ਜਿਵੇਂ ਵਿਰੋਧੀ ਧਿਰ ਇਹ ਕਹਿ ਰਿਹਾ ਕਿ ਆਉਣ ਵਾਲੇ ਮੁੱਖ ਮੰਤਰੀ ਜਿਹੜੇ ਆ ਕੇਜਰੀਵਾਲ ਸਾਹਿਬ ਬਣਨਗੇ ਇਦਾਂ ਦੀ ਗੱਲ ਹੋ ਸਕਦੀ ਹੈ ਪਹਿਲੇ ਜੋ ਵੀ ਮੂੰਜਾਉਂਦਾ ਕਹਿੰਦੇ ਉਹ ਇਹ ਉਦੋਂ ਪਹਿਲਾਂ ਵੀ ਕਹਿੰਦੇ ਸੀ ਉਦੋਂ ਪਹਿਲਾਂ ਵੀ ਕਹਿੰਦੇ ਸੀ ਕੇਜਰੀਵਾਲ ਸਾਡੇ ਨੈਸ਼ਨਲ ਕਨਵੀਨਰ ਨੇ ਉਹ ਰਾਸ਼ਟਰੀ ਪਾਰਟੀ ਦੇ ਨੇਤਾ ਨੇ ਠੀਕ ਹੈ ਨਾ ਪੂਰਾ ਦੇਸ਼ ਉਹਨਾਂ ਨੇ ਪਾਰਟੀ ਦੇ ਨਾਲ ਚਲਾਉਣਾ ਠੀਕ ਹੈ ਨਾ ਉਹਨਾਂ ਦਾ ਕਦੇ ਗੁਜਰਾਤ ਚ ਕਦੇ ਉਹਨਾਂ ਦਾ ਬਣਦਾ ਪ੍ਰੋਗਰਾਮ ਕਦੇ ਛਤੀਸਗੜ੍ਹ ਕਦੇ ਮੱਧ ਪ੍ਰਦੇਸ਼ ਸੋ ਇਦਾਂ ਦੀ ਕਿਹੜੀ ਕੋਈ ਇਹ ਸਾਰਾ ਜਿਹੜਾ ਚਲਦੇ ਨੇ ਰਿਮ ਮਰ ਜੀ ਹੈ ਨਾ ਤਿੰਨ ਚਾਰ ਦਿਨ ਅੱਜ ਮੈਨੂੰ ਫੋਨ ਆਇਆ ਕਹਿੰਦੇ ਤੁਹਾਡਾ ਬਰਥਡੇ ਅੱਜ ਲੈ ਮੈਂ ਕਿਹਾ ਕਿੱਥੇ ਕਹਿੰਦੇ ਜੀ ਨੈਟ ਤੇ ਦੇਖਿਆ ਮੈਂ ਕਿਹਾ ਯਾਰ ਘਟੋ ਘਟ ਸਾਲ ਚ ਇੱਕ ਅੱਧੀ ਵਾਰੀ ਇੱਕ ਤਾਂ ਚਲੋ ਚਲੇ ਜਾਂਦਾ ਚਾਰ ਪੰਜ ਤਾਂ ਬਰਥਡੇ ਨਾ ਕਰਿਆ ਕਰੋ ਹੈ ਨਾ ਇੱਕ ਇੱਕ ਵਾਰਡੇ ਤਾਂ ਹੁੰਦੇ ਹੀ ਆ ਸਾਲ ਚ ਸੋ ਇੱਥੇ ਉਹੀ ਮਾਫ ਫਰਾਂ ਫਲੋਂਦੇ ਰਹਿੰਦੇ ਨੇ ਕੋਈ ਅੱਦ ਰੀਸਟਰੀਆਂ ਲੇਟ ਹੋਏ ਸੋ ਇੱਕ ਪੱਕਾ ਤਸਿਲਦਾਰ ਅੱਜ ਹੀ ਮੈਂ ਜਾ ਕੇ ਉਹ ਰੈਵਨਿਊ ਅਪਾਰਟਮੈਂਟ ਨੂੰ ਆਕੇ ਜਿਵੇਂ ਹਸਪੀਟਲ ਗਏ ਸੀ ਜੀ ਉੱਥੇ ਦੇ ਡਾਕਟਰਾਂ ਦੀ ਬਹੁਤ ਭਾਗਿਆ। ਹਾਂ ਮਤਲਬ ਦੇਖੋ ਸਿਸਟਮ ਨੂੰ ਠੀਕ ਕਰਨ ਵਾਸਤੇ ਟਾਈਮ ਲੱਗਦਾ ਪਰ ਹੋ ਹੀ ਜਾਂਦਾ। ਰੋਜ਼ ਕਿਉਂ ਨਹੀਂ ਆਜੇ ਇੱਥੇ ਆ ਕੇ ਕੱਲ ਤੋਂ ਤੁਹਾਨੂੰ ਇੱਥੇ ਸੀਡਰ ਵੀ ਪੱਕਾ ਮਿਲ ਜੇ ਨਾਲ ਇੱਕ ਇੱਥੇ ਪ੍ਰੋਬਲਮ ਹੈ ਨੈਟ ਦੀ। ਇਹ ਜੇ ਨੈਟ ਸਲੋ ਹੈ ਤਾਂ ਉਹ ਫਰਦਾ ਨਿਕਲਣ ਚ ਟਾਈਮ ਲੱਗਦਾ। ਅਸੀਂ ਅੱਜਕੱਲ ਤਾਂ ਕੋਈ ਨੈਟ ਦੀ ਪ੍ਰੋਬਲਮ ਹੀ ਨਹੀਂ ਹੋਣੀ ਚਾਹੀਦੀ ਕਿਤੇ। ਕੋਟਰਾ ਦੇ ਉਹ ਕਹਤੇ ਹਾਂਜੀ ਸਕੂਲ ਉਹ ਐਡਮਿਨਸਟ੍ਰੇਸ਼ਨ ਦੀ ਬਿਲਡਿੰਗ ਵੀ ਹਜੇ ਜਿਹੜੀ ਬਣੀ ਨਹੀਂ ਕਾਫੀ ਚਿਰ ਤੋਂ ਅਨਾਉਂਸ ਹੋ ਰਹੀ ਸੀ ਪਰ ਪੱਟੇ ਬੱਚੇ ਉਸੇ ਪੁਰਾਣੇ ਸਕੂਲ ਦੇ ਵਿੱਚ ਬੈਠੇ ਉਹਦੇ ਬਾਰੇ ਕੀ ਕਰਨਾ ਹੈ ਨਹੀਂ ਅਸੀਂ ਦੇਖੋ ਹੈਲਥ ਐਜੂਕੇਸ਼ਨ ਤੇ ਇਨਫਰਾਸਟ੍ਰਕਚਰ ਜੀ ਜੀ ਇਹ ਸਾਡੀਆਂ ਤਿੰਨ ਪ੍ਰਾਇੋਰਟੀ ਜਿੱਥੇ ਜਿੱਥੇ ਵੀ ਆਈ ਜਾਂਦੇ ਐ ਸਾਨੂੰ ਕਈ ਵਾਰੀ ਸੈਮੈਸਟਰ ਸ਼ੁਰੂ ਹੋ ਜਾਂਦਾ ਹੈ ਉਹਦੇ ਦੌਰਾਨ ਆਪਾਂ ਜ਼ਿਆਦਾ ਕੰਸਟਰਕਸ਼ਨ ਨਹੀਂ ਕਰ ਸਕਦੇ ਉਹਦੇ ਪਰ ਸ਼ੁਰੂ ਹੋ ਜਾਣਗੇ ਕੱਲ ਤੋਂ ਹਾਂਜੀ ਕਲ ਤੋਂ ਮੈਨੂੰ ਸੋ ਜਿਵੇਂ ਜਿਵੇਂ ਬਣੀ ਜਾਣਗੇ ਜਿਵੇਂ ਜਿਵੇਂ ਸਾਨੂੰ ਮੌਕਾ ਮਿਲ ਜਊਗਾ ਛੁੱਟੀਆਂ ਚ ਜਿਹੜਾ ਬੱਚਿਆਂ ਦੇ ਦਾ ਸਮਰ ਕੈਂਪ ਵਗੈਰ ਲੱਗੇ ਹੁੰਦੇ ਨੇ ਉਹ ਤੋਂ ਜ਼ਿਆਦਾ ਕੰਸਟਰਕਸ਼ਨ ਹੋ ਜਾਂਦਾ ਹੈ ਸੜਕਾਂ ਜਿਹੜੀਆਂ ਨੇ ਉਹ ਦਸੰਬਰ ਜਨਵਰੀ ਫਰਵਰੀ ਬਣੀ ਨਹੀਂ ਸਕਦੀਆਂ ਕਿਉਂਕਿ ਠੰਡ ਹੈ ਰੁਕ ਜਾਂਦੀਆਂ ਨੇ ਸੋ ਹੁਣ ਜਿੰਨੀਆਂ ਵੀ ਸੜਕਾਂ ਦੀ ਵੀ ਹਾਰ ਦੇ ਵਾਲੇ ਪਿੰਡਾਂ ਦੀ ਸੜਕਾਂ ਦਾ ਵੀ ਸਾਡੇ ਕੋਲ ਕਾਫੀ ਬਜਟ ਹੈਗਾ ਸਰ ਸਰਦੂਲਗੜ ਦਾ ਸਭ ਤੋਂ ਵੱਡਾ ਮਸਲਾ ਇਹ ਹੈ ਜਦੋਂ ਜਿਹੜੀ ਸੜਕ ਬਣੀ ਸੀ ਉਸ ਤੋਂ ਬਾਅਦ ਉਹਦੇ ਵਿੱਚ ਖਾਲੀਆਂ ਪਟਕ ਕੇ ਪਾਈਪਾਂ ਪਾਈਆਂ ਜਾਂ ਤਾਰਾਂ ਪਾਈਆਂ ਉਹ ਅਜੇ ਵੀ ਬਹੁਤ ਖਾਲਸਿਆ ਦਾ ਕਰਨਿਆ ਜੀ ਅਸੀਂ ਸਾਰੇ ਡਿਪਾਰਟਮੈਂਟਾਂ ਨੂੰ ਇਹ ਗੱਲ ਕਹੀ ਹੈ ਕਿ ਜਿੱਥੇ ਵੀ ਸੜਕ ਬਣਾਉਣੀ ਹੈ ਉਹ ਪਹਿਲਾਂ ਦੂਜੇ ਡਿਪਾਰਟਮੈਂਟਾਂ ਤੋਂ ਪੁੱਛੇ ਕਿ ਕਿਸੇ ਨੇ ਸੀਵਰੇਜ ਤਾਂ ਨਹੀਂ ਪਾਉਣਾ ਕਿਧਰੇ ਟੈਲੀਫੋਨ ਦੀ ਤਾਰਾਂ ਤਾਂ ਨਹੀਂ ਪਾਉਣਾ ਮੈਂ ਆਪ ਹੀ ਇਹ ਗੱਲਾਂ ਆਪਣੇ ਸੀਐਡੀ ਅੱਜ ਕਹਿੰਦਾ ਰਿਹਾ ਤੇ ਮੂਰੇ ਮੂਰੇ ਸੜਕ ਬਣੀ ਜਾਂਦੀ ਹੁੰਦੀ ਆ ਪਿੱਛੇ ਟੈਲੀਫੋਨ ਵਾਲੇ ਖੜੇ ਹੁੰਦੇ ਨੇ ਛੇਤੀ ਬਣਾਓ ਅਸੀਂ ਪਟਣੀ ਇੱਥੇ ਮੈਂ ਇੰਤਜ਼ਾਰ ਕੀਤਾ ਸਰਦ ਇਹ ਹੋਇਆ ਜੋ ਉਹ ਬਾਅਦ ਦੇਖਦੇ ਨੇ ਉਹ ਕੋਈ ਸਾਰ ਨਹੀਂ ਮੈਂ ਉਹਨਾਂ ਨੂੰ ਕਿਹਾ ਪਾਲਮੇ ਰੱਖਣਾ ਉਹ ਮਹਿਕਮੇ ਖਾਸ ਤੌਰ ਤੇ ਜਿਹੜੇ ਸੜਕ ਦੇ ਅੰਡਰਗਰਾਉਂਡ ਕੋਈ ਪਾਈਪ ਕੋਈ ਸੀਵਰੇਜ ਕੋਈ ਕੋਈ ਟੈਲੀਫੋਨ ਦੀ ਲਾਈਨ ਕੋਈ ਵੀ ਕੋਈ ਇੰਟਰਨੈਟ ਦੀ ਲਾਈਨ ਪਹਿਲਾਂ ਉਹਨਾਂ ਤੋਂ ਪੁੱਛ ਲਓ ਕਿ ਅਸੀਂ ਸੜਕ ਬਣਾਉਣੀ ਹੈ ਤੁਸੀਂ ਇਹ ਪਹਿਲਾਂ ਪਹਿਲਾਂ ਪਾ ਲਓ ਸੜਕ ਪੰਜਾਬ ਦੀ ਨਿਹਾਰ ਬਦਲਣ ਵਾਸਤੇ ਵੱਡਾ ਕਦਮ ਕੀਤਾ ਹਰ ਰੋਜ਼ ਨਿਹਾਰ ਹੀ ਬਦਲਣਾ ਅਣੀ ਕਦਮ ਦੀ ਕਦਮ ਤਾਂ ਮੇਰੇ ਛੋਟੇ ਛੋਟੇ ਨੇ ਪਰ ਇੱਕ ਕਦਮ ਜਦੋਂ ਆਮ ਲੋਕਾਂ ਚਾਹੁੰਦੇ ਨੇ ਉਹਨੂੰ ਵੱਡੇ ਬਣਾ ਕੇ ਦਿੰਦੇ ਠੀਕ ਹੈ ਇਹ ਤੋਂ ਪਹਿਲਾਂ ਇੱਥੇ ਕਦੇ ਕੋਈ ਮੁੱਖ ਮੰਤਰੀ ਆਏ ਆਏ ਨਹੀਂ ਮੈਂ ਪੌੜੀਆਂ 'ਚ ਕੱਢ ਕੇ ਦੱਸ ਨਹੀਂ ਨਹੀਂ ਕੀਤੀ ਉਹਨਾਂ ਬੈਰਨ ਟਾਈਮ ਹੀ ਲਾ ਦੇ ਸਰ ਉਹ ਮੈਨਾਂ ਆਲੇ ਲੋਕ ਨੇ ਉਹਨਾਂ ਨੂੰ ਕੀ ਪਤਾ ਸਤੂਰਗੜ ਦੀ ਕਹੇਰੀ ਕਿੱਥੇ ਐ ਸਤੂਰਗੜ ਦਾ ਹਸਪਤਾਲ ਕਿੱਥੇ ਐ ਸਕੂਲ ਦੀ ਕੀ ਪ੍ਰੋਬਲਮ ਹੈ ਤੁਸੀਂ ਬੰਦ ਸਾਰੀਆਂ ਦੱਸਦੇ ਮੈਂ ਇਹੀ ਕੰਮ ਕਰਨਾ ਹੈ ਦੇਖੋ ਮੈਂ ਪਹਿਲਾਂ ਜਿਆਦਾ ਪਬਲਿਸਿਟੀ ਨਹੀਂ ਕੀਤੀ ਕਿ ਮੈਂ ਆ ਰਿਹਾ ਨਹੀਂ ਤਾਂ ਠੀਕ ਕਰ ਲੈਂਦੇ ਵਾਹ ਜੀ ਮੈਨੂੰ ਦਿਖਾਉਣ ਵਾਸਤੇ ਠੀਕ ਹੈ ਅਸੀਂ ਕਹਿੰਦੇ ਕਿਸੇ ਹੋਰ ਸ਼ਹਿਰ ਦਾ ਜਾਂਦੇ ਕਿਸੇ ਹੋਸ਼ ਹੈ ਤਾਂ ਕਿ ਉਹਨਾਂ ਨੂੰ ਇਹ ਨਾ ਲੱਗੇ ਕਿ ਆਪ ਜਿਵੇਂ ਉਹਨਾਂ ਕੱਲ ਹੀ ਦੱਸ ਦਿੰਦਾ ਮੈਂ ਤਾਰੇ ਕੁਟੀ ਕੁਲੰ ਦਾ ਇੰਟਰਨੈਟ ਵੀ ਠੀਕ ਕਰਿਆ ਆ ਪਰ ਤਾਰੇ ਪੂਰਾ ਸਾਰੇ ਠੀਕ ਕਰ ਲੈਂਦੇ ਆ ਉਹ ਸੋ ਹੂਟਰ ਸੁਣ ਕੇ ਨੇ ਜੀ ਅਸੀਂ ਦੇਖਿਆ ਵੀ ਸਾਰਾ ਗੇ ਲੱਗਦਾ ਉਹ ਖੁਦਰ ਦੀ ਸੱਚਾ ਆ ਗਏ ਤੁਸੀਂ ਠੀਕ ਹੈ ਨਾ ਤੁਹਾਨੂੰ ਵੀ ਸੀ ਸੌਰੀ ਮੈਂ ਬਹੁਤ ਸ਼ਾਰਟ ਟਾਈਮ ਤੇ ਬੁਲਾਇਆ ਪਰ ਮੈਂ ਇਸ ਤਰ੍ਹਾਂ ਜਾਣਦਾ ਰਹਿਣਾ ਸਕੂਲਾਂ ਚ ਵੀ ਕਿਤੇ ਖੜ੍ਹ ਜਾਂਦੇ ਆ ਕਿਤੇ ਜਾਂਦੇ ਜਾਂਦੇ ਕੋਈ ਲੋਕ ਵੀ ਖੜੇ ਨੇ ਕੋਈ ਮੰਗ ਪੱਤਰ ਦੇਣਾ ਚਾਹੁੰਦੇ ਨੇ ਮੇਰੇ ਲਈ ਤਾਂ ਸਾਰੇ ਲੋਕ ਇੱਕੋ ਜਿਹੇ ਨੇ ਸੋ ਇੱਕ ਸਿਸਟਮ ਬਦਲਦਾ ਜਿਹੜਾ ਅਸੀਂ ਦਾਈਆ ਕੀਤਾ ਪਤਲਾਂਗੇ ਔਰ ਜੋ ਜੋ ਸਾਨੂੰ ਕਮੀਆਂ ਪਤਾ ਲੱਗਦੀ ਮੈਂ ਫੇਰ ਦੁਬਾਰੇ ਕਹਿੰਨਾ ਮੈਂ ਕੋਈ ਛਾਪਾ ਮਾਰਨੇ ਆਇਆ ਛਾਪਾ ਤਾਂ ਉਹ ਨਵੀਂ ਕਿਸ ਨੂੰ ਫੜਨ ਆਇਆ ਹਾਂ ਮੈਂ ਤਾਂ ਪੁੱਛਣ ਆਇਆ ਮੈਂ ਤਸੀਹਦਾਰ ਸਭ ਤੋਂ ਪੁੱਛਿਆ ਡੀਸੀ ਸਾਹਿਬ ਨਾਲ ਖੜੇ ਕਿ ਕੀ ਕਮੀਆਂ ਨੇ ਇਸ ਸਾਸੀਪੂਰੀਆ ਦਾ ਇੱਕ ਮਾਰ ਸਰ ਜਿਹੜੇ ਰਿਪੋਰਟ ਹੋਏ ਅਮਰੀਕਾ ਤੋਂ ਉਹਨੂੰ ਅੰਮ੍ਰਿਤਸਰ ਸਾਹਿਬ ਵੀ ਪੰਜਾਬ ਦੀ ਕਿਉਂ ਲਾਇਆ ਜਾ ਰਿਹਾ ਮੈਂ ਉਹ ਤੇ ਸਿੱਧਾ ਆਣਾ ਨਾ ਪਹਿਲਾਂ ਮੈਂ ਇੱਥੇ ਜਾ ਕੇ ਅੰਮ੍ਰਿਤਸਰ ਜਾ ਕੇ ਵਿਰੋਧ ਕੀਤਾ ਮੈਂ ਤਾਂ ਨੈਸ਼ਨਲ ਲੈਵਲ ਤੇ ਜਿਹੜਾ ਵੀ ਨੇ ਚਲਾਇਆ ਵੀ ਹੈ ਕਿ ਹੈ ਨਾ ਤੇ ਪਰ ਮੈਨੂੰ ਹੁਣ ਲੱਗਦਾ ਕਿ ਉਸ ਗ੍ਰੋਥ ਤੋਂ ਦਸਰੇ ਹੋਊਗਾ ਅਗਲਾ ਜਹਾਜ ਜਿਹੜਾ ਜਿਖਲਾਊਗਾ ਉਹ ਕਟਕਟ ਅੰਮਰ ਸੰਜੇ ਬਿਜਾ ਚ ਸਭ ਜਿਹੜੇ ਨੌਜਵਾਨ ਮੁੰਡੇ ਮੁੰਡੇ ਆ ਇਹਨਾਂ ਨੂੰ ਕੋਈ ਮੋੜ ਬਸੇ ਵੀ ਕੋਈ ਸਰਕਾਰ ਸੇ ਤੱਕ ਰੂ ਹਾਂ ਇਹ ਬਹੁਤ ਵਧੀਆ ਕੁਐਸਚਨ ਤੁਹਾਡਾ ਕਿਤੇ ਡਿਪਰੈਸ਼ਨ ਚ ਨਾ ਚਲੇ ਜਾਂਣ ਕਈ ਵਾਰੀ ਪਿੰਡ ਦੇ ਲੋਕ ਪੇਟ ਦੇ ਸ਼ਰੀਕੇ ਵਾਲੇ ਮਿਹਨੇ ਮਾਰਨ ਲੱਗ ਪਏ ਹਾਂਜੀ ਹਾਂਜੀ ਬਿਲਕੁਲ ਤੇ ਸਾਡੇ ਕੋਲੇ ਬਹੁਤ ਸਾਰੇ ਮੁੰਡੇ ਹਜੇ ਵੀ ਨੇ ਇਹਰੇ ਉੱਤਰੋ ਮੁੜ ਕੇ ਆ ਕੇ ਅੰਦਰ ਕੰਮ ਕਰਕੇ ਕਾਮਯਾਬ ਹੋ ਅਸੀਂ ਉਹਨਾਂ ਨੂੰ ਮਿਲავ ਇੱਕ ਤਾਂ ਤੁਹਾਡੇ ਇਲਾਕੇ ਦੇ ਮੁੰਡੇ ਨੇ ਰਾਪੁਰ ਮੱਖਾ ਦੇ ਜਿਨ੍ਹਾਂ ਨੇ ਪੰਜ ਜੋ ਆਏ ਖੁੱਲੇ ਹੋਇਆ ਹੁੰਦੇ ਨੇ ਨਾਰਾ ਬੇਗਾਰ ਹਾਲੇ ਰਹਿ ਬੀ ਹਨਾ ਵਾਟਰਪਾਰਕ ਚਾਰ ਮੁੰਡੇ ਬੁਰਜ ਹਰੀਦੇ ਨੇ ਹਨਾ ਤੇ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਦੇ ਉਹਨਾਂ ਨੂੰ ਮਲਾਵਾਂਗੇ ਉਹ ਜਦੋਂ ਕਹਿਣਗੇ ਨਾ ਉਹਨਾਂ ਨੂੰ ਕੋਈ ਗੱਲ ਨਹੀਂ ਅਸੀਂ ਵੀ ਇਹੀ ਆਏ ਹੋਏ ਹਾਂ ਬੱਸ ਮਾਰੋ ਮੁੱਕਿਆ ਆਜੋ ਕਾਹਦੇ ਕੰਮ ਤੇ ਸਾਡੇ ਪਾਸ ਤੋਂ ਮੁੰਡੇ ਨੂੰ ਕੰਮ ਦੇ ਰਹੇ ਨੇ ਇਸ ਪਾਸੇ ਜਿਹੜੇ ਮੁੰਡੇ 700 700 ਪਾੜਨ ਤੇ ਸੋ ਇੱਥੇ ਅਸੀਂ ਉਹਨਾਂ ਨੂੰ ਓਪਰਚੁਨਿਟੀ ਦੇਵਾਂਗੇ ਜੇ ਕੋਈ ਉਹਨਾਂ ਜੋ ਟੈਸਟ ਪਾਸ ਕਰਨਾ ਚਾਹੁੰਦਾ ਕੋਈ ਪਟਵਾਰੀ ਇਦਾਦ ਕੋਈ ਸੀਐਸਟੀ ਹੋਦਾ ਕੰਪੀਟੀਸ਼ਨ ਦਾ ਟੈਸਟ ਪਾਸ ਕਰਨਾ ਚਾਹੇ ਪਾਸ ਕਰੇ ਨੌਕਰੀ ਮਿਲੂਗੀ ਸੋ ਅਸੀਂ ਉਹਨਾਂ ਨੂੰ ਕੋਈ ਐਦਾਂ ਡਿਪਰੈਸ਼ਨ ਚ ਨਹੀਂ ਜਾਣ ਦਿੰਦੇ ਆਪ ਸਾਡੇ ਵੀ ਆ ਪੁੱਤ ਨੇ ਕੋਈ ਗੱਲ ਨਹੀਂ ਸਿਸਟਮ ਤੋਂ ਰੁਸ ਕੇ ਗਏ ਹੋਣਗੇ ਨਾ ਕਿਹਦਾ ਜੀ ਕਰਦਾ ਧਰਤੀ ਛੱਡਣ ਨੂੰ